ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਢੱਕ ਪੰਡੋਰੀ ਵਿਖੇ ਹਾਲ ਦੇ ਫਰਸ਼ ਤੇ ਟਾਈਲ ਲਾਉਣ ਦੀ ਸੇਵਾ ਸ਼ੁਰੂ। ਹਲਕਾ ਫਗਵਾੜਾ ਅਧੀਨ ਪੈਂਦੇ ਢੱਕ ਪੰਡੋਰੀ ਵਿਖੇ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਵਿਖੇ ਹਾਲ ਦੇ ਫਰਸ਼ ਤੇ ਟਾਈਲ ਲਾਉਣ ਦੀ ਸੇਵਾ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਸਰਪੰਚ ਸਰਜੀਤ ਕੌਰ ਵੱਲੋਂ ਆਪਣੇ ਕਰ ਕਮਲਾਂ ਨਾਲ ਸ਼ੁਰੂ ਕਰਵਾਈ। ਇਸ ਮੌਕੇ ਸਰਪੰਚ ਸਰਜੀਤ ਕੌਰ ਤੋਂ ਇਲਾਵਾ ਉੱਘੇ ਸਮਾਜ ਸੇਵਕ ਸਤਪਾਲ ਪੰਡੋਰੀ, ਗੁਰੂ ਘਰ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਸਤਨਾਮ ਸਿੰਘ ਭੋਲੀ, ਪੰਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਰਵਿੰਦਰ ਸਿੰਘ, ਜੋਗਿੰਦਰਪਾਲ ਜੋਗਾ, ਹੰਸਰਾਜ ਧਨਪਤ ਰਾਏ, ਹੰਸਰਾਜ ਚੈਨ ਰਾਮ, ਰਾਹੁਲ, ਬਲਵਿੰਦਰਪਾਲ, ਅਵਤਾਰ ਮਾਹੀ, ਗਗਨਦੀਪ ਸਿੰਘ, ਨਿਰਮਲ ਦਾਸ ਸਾਬਕਾ ਪੰਚ, ਬਲਵੀਰ ਚੰਦ ਬੱਲੀ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਆਡੀ ਰਾਮਾ ਦੀ ਢੱਕ ਪੰਡੋਰੀ ਤੋਂ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰਨਾ ਜੀ।
ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਆਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਗੀ ਹੈ ਸੱਚੇ ਪਾਤਸ਼ਾਹ। ਆਪ ਜੀ ਨੂੰ ਮੁੱਖ ਰੱਖਣਾ ਆਪਣਾ ਕੰਮ ਆਪ ਸਵਾਰਿਆ ਆਪਣੇ ਹੱਥੀਂ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮਤ ਪਾਈ, ਸੇਵਾ ਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਚਰਨਾਂ ਕਮਲਾਂ ਪਾਸ। ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ। ਅਭਿਸ਼ੇਕ ਕਰਨਾ, ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਜੋਗੀਆਂ ਥਾਈਂ ਪਾਣੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਦੇਖ ਪਿਆਰੇ ਮੇਲੇ ਦਿਨ ਮਿਲੇ ਆਪ ਦਾ ਨਾਮ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਨਾਨਕ ਨਾਮ ਚੜ੍ਹਦੀ ਕਲਾ। ਵਾਸਤੇ ਸੱਚੇ ਪਾਤਸ਼ਾਹ ਟਾਈਲਾਂ ਦੀ ਸੱਚੇ ਪਾਤਸ਼ਾਹ ਲੱਗਣ ਦੀ ਸ਼ੁਰੂਆਤ ਹੋਣ ਲੱਗੀ ਹੈ। ਸੋ ਆਪ ਜੀ ਤੋਂ ਆਗਿਆ ਲੈਂਦਿਆਂ ਹੋਇਆਂ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਸੱਚੇ ਪਾਤਸ਼ਾਹ, ਇਸ ਆਪ ਵਕਤ ਆਪ ਜੀ ਮੰਦਰ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਸੱਚੇ ਪਾਤਸ਼ਾਹ ਸਮੂਹ ਸ੍ਰੀ ਸਰਪੰਚ ਪਰਿਵਾਰ ਸਰਦਾਰ ਸਤਪਾਲ ਜੀ, ਉਹਨਾਂ ਦੀ ਪਤਨੀ ਬੀਬੀ ਸਰਜੀਤ ਕੌਰ, ਸਮੂਹ ਗ੍ਰਾਮ ਪੰਚਾਇਤ ਪ੍ਰਬੰਧਕ ਕਮੇਟੀ ਗੁਰਦੁਆਰਾ ਰਵਿਦਾਸ, ਸਮੂਹ ਨਗਰ ਨਿਵਾਸੀਆਂ ਸਾਧ ਸੰਗਤਾਂ ਦੇ ਸਹਿਯੋਗ ਨਾਲ ਮਿਲ ਜੁਲ ਕੇ ਆਪ ਜੀ ਦੀ ਕਿਰਪਾ ਸਦਕਾ ਟਾਈਲਾਂ ਦੀ ਦੇ ਸੱਚੇ ਪਾਤਸ਼ਾਹ ਆਰੰਭਤਾ ਹੋਣ ਲੱਗੀ ਹੈ। ਸੋ ਆਪ ਆਪਣੇ ਸਮੂਹ ਨਗਰ ਨਿਵਾਸੀਆਂ ਸਾਧ ਸੰਗਤਾਂ ਤੇ ਗ੍ਰਾਮ ਪੰਚਾਇਤ ਤੇ ਮਿਹਰ ਪਿਆਰ ਰੱਖਣਾ, ਕਾਰੀਗਰਾਂ ਤੇ ਮਿਹਰ ਪਿਆਰ ਰੱਖਣਾ, ਆਪਣੇ ਮੰਦਰਾਂ ਦੀ ਸੇਵਾ ਕਰਨ ਦਾ ਬਲ ਪ੍ਰਾਪਤ ਹੁਕਮ ਬਖਸ਼ਣਾ, ਸਮੂਹ ਨਗਰ ਨਿਵਾਸੀਆਂ ਤੇ ਪ੍ਰਬੰਧਕ ਕਮੇਟੀ ਦੇ ਆਪਸੀ ਭਾਈਚਾਰਾ ਰੱਖਣਾ, ਨਾਮ ਪਾਣੀ ਸਿਰਜਣ ਦੀਆਂ ਦਾਤਾਂ ਬਖਸ਼ਣੀਆਂ। ਟਾਈਲਾਂ ਦੀ ਸੇਵਾ ਨੂੰ ਅੰਤਕਾ ਹੋਇਆ ਆਪ ਜੀ ਤੋਂ ਆਗਿਆ ਲੈਂਦਿਆਂ ਹੋਇਆਂ ਅਰਦਾਸਾਂ ਬੇਨਤੀਆਂ ਸਮੂਹ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ। ਆਗਿਆ ਬਖਸ਼ੋ ਆਪਣੇ ਮੰਦਰਾਂ ਦੀ ਉਸਾਰੀਆਂ ਵਾਸਤੇ। ਇਸੇ ਤਰ੍ਹਾਂ ਆਪਣਾ ਨਾਮ ਲੈਣ ਦਾ, ਸੇਵਾ ਕਰਨ ਦਾ ਸਮੂਹ ਸਾਧ ਸੰਗਤਾਂ ਨਗਰ ਨਿਵਾਸੀਆਂ ਨੂੰ ਬਲ ਪ੍ਰਾਪਤ ਹੁਕਮ ਬਖਸ਼ਣਾ। ਇਸੇ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਦਰਬਾਰ ਤੇ ਕੜਾਹ ਪ੍ਰਸ਼ਾਦ ਬਣ ਕੇ ਸਜ ਕੇ ਹਾਜ਼ਰ ਹੋਏ ਹਾਂ। ਸੋ ਆਪ ਜੀ ਨੂੰ ਪ੍ਰਵਾਨ ਹੋਵੇ, ਪ੍ਰਵਾਨ ਨਾ ਹੋਵੇ, ਪ੍ਰਸ਼ਾਦ ਸਮੂਹ ਸਾਧ ਸੰਗਤ ਨੂੰ ਵਰਤੇ। ਜੋ ਛਕੇ ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਜਪੇ। ਸੱਚੇ ਪਾਤਸ਼ਾਹ, ਦੇਸਾਂ ਵਿਦੇਸ਼ਾਂ ਦੇ ਬੱਚਿਆਂ ਦੇ ਬੱਚਿਆਂ ਦੇ ਨਾਲ ਆਪ ਅੰਗ ਸੰਗ ਸਹਾਈ ਰੱਖਣਾ, ਕਿਰਪੇ ਤੇ ਪੰਜਾਬ ਰੱਖਣਾ, ਨਗਰ ਖੇੜੇ ਤੇ ਸੁੱਖ ਦਾ ਪਾਣੀ ਮਾਲ।
ਹਾਂ।
ਹਰਸ਼ ਆ ਜਾ।
ਚਲੋ।
ਮੈਂ ਜੀ ਸਰਜੀਤ ਕੌਰ, ਸਰਪੰਚ ਢੱਕ ਪੰਡੋਰੀ ਤੋਂ। ਇਹ ਗੁਰਨਾਮ ਪੰਚਾਇਤ ਨੂੰ ਦੋ ਲੱਖ ਰੁਪਈਆ ਗੁਰਦੁਆਰੇ ਨੂੰ ਮਹਾਰਾਜ ਲਈ ਆਇਆ ਸੀਗਾ, ਉਹਦਾ ਇਹਦਾ ਨੀਂਹ ਪੱਥਰ ਅੱਜ ਪੱਥਰ ਦਾ ਰੱਖਿਆ, ਨੀਂਹ ਪੱਥਰ ਟਾਈਲਾਂ ਦਾ।
ਨਹੀਂ, ਮੈਂ ਪੀ ਲਿਆ। ਇੱਧਰ ਦੇਖੋ ਨਾ ਸਾਰੇ ਯਾਰ, ਉਹ ਬੱਸ ਤੇ।
ਧਰਮਸ਼ਾਲਾ ਨੂੰ ਦੋ ਲੱਖ ਦੀ ਗ੍ਰਾਂਟ ਲੈ ਕੇ ਦਿੱਤੀ। ਉਹਦੇ ਨਾਲ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਅੱਜ ਟਾਈਲਾਂ ਲਗਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਉਸ ਤੋਂ ਪਹਿਲੇ ਵੀ ਸਰਪੰਚ ਸਾਹਿਬ ਨੇ ਆਪਣੇ ਤਨ ਮਨ ਧਨ ਦੇ ਨਾਲ ਇੱਕ ਲੱਖ ਰੁਪਏ ਦੀ ਗ੍ਰਾਂਟ ਲੈ ਕੇ ਦਿੱਤੀ ਸੀ, ਜਿਸ ਦੇ ਨਾਲ ਉੱਪਰਲੇ ਫਲੋਰਾਂ ਦਾ ਕੰਮ ਉਲੀਕਿਆ ਗਿਆ ਤੇ ਉਹ ਪੂਰਾ ਹੋ ਗਿਆ। ਉਸ ਦੀ ਤਿਆਰੀ ਕਰਨ ਵਾਸਤੇ ਮੈਂ ਐਨ ਆਰ I ਵੀਰਾਂ ਨੂੰ, ਪਿੰਡ ਢੱਕ ਪੰਡੋਰੀਆਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਉਸ ਦੀ ਤਿਆਰੀ ਤੋਂ ਬਾਅਦ ਉਹਨਾਂ ਦੇ ਉੱਪਰ ਟਾਈਲਾਂ ਲਗਾਉਣੀਆਂ ਹੈ। ਆਪਣੇ ਤਨ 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 ਮਨ ਧਨ ਦੇ ਨਾਲ ਵੱਧ ਤੋਂ ਵੱਧ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਜਾਂ ਕਿ ਸ੍ਰੀ ਗੁਰੂ ਰਵਿਦਾਸ ਮੰਦਿਰ ਦੀ ਉਸਾਰੀ ਦਾ ਕੰਮ ਬੜੀ ਸ਼ਰਧਾ ਦੇ ਨਾਲ ਉਲੀਕਿਆ, ਉਸ ਨੂੰ ਪੂਰਾ ਕੀਤਾ ਜਾਵੇ। ਜੈ ਗੁਰਦੇਵ, ਧੰਨ ਗੁਰੂ। ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਿੰਡ ਢੱਕ ਪੰਡੋਰੀ ਦੇ ਵਿੱਚ ਸਮੁੱਚੀ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਉੱਘੇ ਸਮਾਜ ਸੇਵਕ ਸਤਪਾਲ ਜੀ, ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਸਰਜੀਤ ਕੌਰ ਸਰਪੰਚ ਸਾਹਿਬ, ਇਹਨਾਂ ਦੇ ਸਹਿਯੋਗ ਦੇ ਨਾਲ ਬਹੁਤ ਜਦੋਜਹਿਦ ਕਰਕੇ ਸ੍ਰੀ ਗੁਰੂ ਰਵਿਦਾਸ ਧਰਮ।
ਉੱਪਰ ਨੂੰ ਦੇਖ ਕੇ।